ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਮੌਜੂਦਾ ਸਰਪੰਚ ਪਾਸੋਂ ਲਾਏ ਇਲਜ਼ਾਮਾਂ ਤੋਂ ਬਾਅਦ ਸਾਬਕਾ ਮਹਿਲਾ ਸਰਪੰਚ ਤੇ ਉਸ ਦੇ ਪਤੀ ਦਾ ਬਿਆਨ ਆਇਆ ਸਾਹਮਣੇ। ਕਿਹਾ, ਵੋਟਾਂ ਦੀ ਰੰਜਿਸ਼ ਕਾਰਨ ਸਾਡੇ ਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਹਨ। ਜੇਕਰ ਸਾਡੇ ਨਾਲ ਕੋਈ ਵੀ ਨਜਾਇਜ਼ ਤੌਰ ਲੜਾਈ ਝਗੜਾ ਕਰਦੇ ਹਨ ਤਾਂ ਮੌਜੂਦਾ ਸਰਪੰਚ ਦੀ ਜ਼ਿੰਮੇਵਾਰੀ ਹੋਵੇਗੀ। ਸਾਬਕਾ ਸਰਪੰਚ ਦੇ ਪਤੀ ਨੇ ਦੱਸਿਆ, ਜੋ ਸਾਡੇ ਕਾਰਜਕਾਲ ਦੌਰਾਨ ਪਿੰਡ ਦੇ ਵਿਕਾਸ ਵਾਸਤੇ ਗਰਾਂਟ ਆਈ ਸੀ, ਉਹ ਪਿੰਡ ਦੇ ਕੰਮਾਂ ਵਿੱਚ ਖਰਚ ਹੋਈ ਹੈ, ਜੋ ਮੌਜੂਦਾ ਸਰਪੰਚ ਬਿੱਲ ਦਿਖਾ ਰਿਹਾ। ਇਹਨਾਂ ਨੇ ਕਿਹਾ ਸੀ ਪਿੰਡ ਦਾ ਗਰਾਊਂਡ ਪੱਧਰ ਕਰੋ, ਮੇਰੇ ਨਾਂ ਤੇ ਬਿੱਲ ਪਾ ਦਿਓ, ਹੁਣ ਮੁਕਰ ਰਹੇ ਹਨ। ਇਸ ਦੀ ਜਾਂਚ ਹੋਵੇ। ਸਾਡੇ ਕੋਲ ਕੀਤੇ ਕੰਮਾਂ ਦੀਆਂ ਫੋਟੋਆਂ ਤੇ ਵੀਡੀਓ ਹਨ ਜੋ ਮੈਂ ਮੀਡੀਆ ਨੂੰ ਦੇ ਦਿੱਤੀਆਂ ਹਨ। ਸਾਬਕਾ ਸਰਪੰਚ ਨੇ ਮੌਜੂਦਾ ਸਰਪੰਚ ਤੇ ਪੰਚਾਇਤ ਦੀ ਜ਼ਮੀਨ ਤੇ ਕੋਠੀਆਂ ਪਾ ਕੇ ਕਬਜ਼ਾ ਕਰਨ ਦੇ ਇਲਜ਼ਾਮ ਲਾਏ ਹਨ। ਇਹ ਜਾਂਚ ਦਾ ਵਿਸ਼ਾ ਏ। ਹਜ਼ਾਰਾ ਰਾਮ ਸਿੰਘ ਵਾਲਾ ਤੋਂ ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ।
ਹਾਂਜੀ ਸਰਪੰਚ ਸਾਹਿਬ, ਜੋ ਕਿ ਕੱਲ ਮੌਜੂਦਾ ਪੰਚਾਇਤ ਵੱਲੋਂ ਤੁਹਾਡੇ ਤੇ ਗੰਭੀਰ ਇਲਜ਼ਾਮ ਲਾਏ ਗਏ ਹਨ, 30 ਲੱਖ ਰੁਪਏ ਦੇ ਅਲੱਗ-ਅਲੱਗ ਬਿੱਲ ਪਾਏ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਮਾ ਰਾਣੀ, ਸਾਬਕਾ ਸਰਪੰਚ। ਮੈਨੂੰ ਆਪਦੇ ਪਿੰਡ ਤੇ ਬਹੁਤ ਮਾਣ ਹੈ, ਨਾਨਕਾ ਪਿੰਡ ਹੈ ਮੇਰਾ। ਮੈਨੂੰ ਇਹਨਾਂ ਨੇ ਵੋਟਾਂ ਪਾ ਕੇ ਸਰਪੰਚ ਬਣਾਇਆ ਸੀ। ਹੁਣ ਅਸੀਂ ਸਰਪੰਚ 5-6 ਸਾਲ ਕਰ ਚੁੱਕੇ ਹਾਂ। ਹੁਣ ਮੈਨੂੰ ਪਾਵਰ ਜ਼ਰੂਰ ਇਹਨਾਂ ਨੇ ਵੋਟਾਂ ਪਾਈਆਂ ਸੀ, ਸਰਪੰਚ ਬਣਾਇਆ ਸੀ। ਮੈਂ ਪਾਵਰ ਇਹਨਾਂ ਨੂੰ ਦਿੱਤੀ ਹੋਈ ਸੀ, ਕੰਮ ਕਾਰ ਇਹ ਕਰਦੇ ਰਹੇ ਨੇ, ਥਾਣੇ ਦਰਬਾਰੇ ਇਹ ਜਾਂਦੇ ਰਹੇ ਨੇ, ਜੋ ਵੀ ਕੰਮ ਕੀਤਾ ਹੈ ਸਰਪੰਚ ਨੇ ਕੀਤਾ ਹੈ। ਤੇ ਅਸੀਂ ਪਾਵਰ ਮੇਰੇ ਕੋਲ ਹੀ ਸਰਪੰਚੀ ਦੀ, ਪਰ ਅਸੀਂ ਰਲ ਮਿਲ ਤੇ ਕੰਮ ਦੋਨਾਂ ਨੇ ਕੀਤਾ ਹੈ। ਹੁਣ ਅੱਗੇ ਆਪ ਹੀ ਦੱਸਣ।
ਹਾਂਜੀ।
ਸਰਪੰਚ ਸਾਹਿਬ, ਕੱਲ ਆਮ ਇਜਲਾਸ ਹੋਇਆ ਸੀਗਾ।
ਹਾਂਜੀ, ਹਾਂਜੀ।
ਜੋ ਆਪਣੇ ਪੰਜਾਬ ਸਰਕਾਰ ਦੇ ਮੌਜੂਦਾ ਮੁੱਖ ਮੰਤਰੀ ਸਾਹਿਬ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹਦੇ ਵਿੱਚ ਸੈਂਟਰ ਦੀਆਂ ਹੀ ਜਿਹੜੀਆਂ ਨੀਤੀਆਂ ਨਵੀਆਂ ਹੈਗੀਆਂ ਨੇ, ਉਹ ਵੀ ਸੀਗੀਆਂ ਉਹਦੇ ਵਿੱਚ ਸ਼ਾਮਲ, ਪਰ ਉਹਦੇ ਵਿੱਚ ਵਿਵਾਦ ਬਣ ਗਿਆ ਸੀਗਾ ਕੱਲ ਦਾ ਕਿ ਪਿਛਲੀ ਪੰਚਾਇਤ, ਜਿਹੜੀ ਸਾਬਕਾ ਪੰਚਾਇਤ ਹੈਗੀ ਏ, ਉਹਨਾਂ ਵੱਲੋਂ ਬਹੁਤ ਸਾਰੇ ਘਪਲੇ ਕੀਤੇ ਗਏ ਨੇ। ਬਹੁਤ ਸਾਰੀਆਂ ਜਿਹੜੀਆਂ ਰਸੀਦਾਂ ਜਿਹੜੀਆਂ ਉਹਨਾਂ ਨੇ ਦਿਖਾਈਆਂ ਨੇ ਪਿੰਡ ਵਾਸੀਆਂ ਨੂੰ। ਤੁਸੀਂ ਇਹਨਾਂ ਦੇ ਉੱਪਰ ਕੀ ਆਪਣੀ ਸਫਾਈ ਪੇਸ਼ ਕਰਨਾ ਚਾਹੋਗੇ?
ਪਹਿਲੀ ਤਾਂ ਗੱਲ ਇਹ ਹੈ ਜੀ ਵੀ ਜਿਹੜਾ ਕੱਲ ਆਮ ਇਜਲਾਸ ਸੀ, ਉਹ ਸਾਡੇ ਪਿੰਡ ਦੇ ਨਰੇਗਾ ਦਾ ਕੰਮ ਚੱਲ ਰਿਹਾ ਸੀ।
ਜੀ।
ਪਹਿਲਾਂ ਇਹ ਗੱਲ ਹੈ ਵੀ ਆਮ ਇਜਲਾਸ ਜਿਹੜਾ ਕੰਮ ਤੋਂ ਪਹਿਲਾਂ ਜਾਂ ਬਾਅਦ ਹੋਣਾ ਚਾਹੀਦਾ ਸੀ। ਪਹਿਲਾਂ ਕੰਮ ਇਹ ਗਲਤ ਉਹਨਾਂ ਕੀਤਾ ਜੀ, ਇਹ ਨਹੀਂ ਹੋਣਾ ਚਾਹੀਦਾ ਸੀ।
ਜੀ।
ਨਰੇਗਾ ਦੇ ਕੰਮ 'ਚ ਇਹ ਕੰਮ ਦੀ ਘੱਟ ਹੋਣ ਕਰਕੇ ਜਿਹੜਾ 2-3 ਘੰਟੇ ਇਹਨਾਂ ਖਰਾਬ ਕੀਤੇ, ਖੱਜਲ ਖੁਆਰ ਕੀਤਾ, ਇਹ ਨਹੀਂ ਕਰਨਾ ਚਾਹੀਦਾ ਸੀ। ਆਮ ਇਜਲਾਸ ਹੁੰਦਾ ਜੀ, ਸਾਰਿਆਂ ਦੇ ਹਾਜ਼ਰੀ ਲਵਾ ਕੇ, ਇਹ ਨਹੀਂ ਵੀ ਨਰੇਗਾ ਦੇ ਕੰਮ ਵਿੱਚੋਂ ਕਹਿਣ ਵੀ ਆਮ ਇਜਲਾਸ ਅਸੀਂ ਕਰਨਾ, ਉਹ ਵੀ ਗਲਤ ਕੀਤਾ ਨੇ ਜੀ, ਇਹ ਨਹੀਂ ਹੋਣਾ ਚਾਹੀਦਾ। ਚਲੋ, ਉਹਨਾਂ ਸਾਡੇ ਤੇ ਇਲਜ਼ਾਮ ਲਾਏ ਨੇ, ਉਹ ਬਿਲਕੁਲ ਗਲਤ ਨੇ ਇਲਜ਼ਾਮ ਜੀ।
ਅੱਛਾ, ਤੁਹਾਨੂੰ ਉਹਨਾਂ ਨੇ ਕਹਿਣਾ ਸੀਗਾ, ਸਾਡੇ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਕਿ ਸਾਬਕਾ ਸਰਪੰਚ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ?
ਨਹੀਂ ਜੀ।
ਉਹ ਕਹਿੰਦੇ ਕਿ ਅਸੀਂ ਬਕਾਇਦਾ ਜਿਹੜਾ ਉਹਨਾਂ ਨੂੰ ਨੋਟਿਸ ਭੇਜਿਆ ਹੋਇਆ ਹੈ, ਪਰ ਉਹ ਅੱਜ ਦੀ ਇਸ ਆਮ ਇਜਲਾਸ ਦੇ ਵਿੱਚ ਹਾਜ਼ਰ ਨਹੀਂ ਹੋਏ।
ਬਿਲਕੁਲ ਗਲਤ ਹੈ ਜੀ। ਨੋਟਿਸ ਭੇਜਿਆ ਉਹਨਾਂ ਮੇਰੇ ਕੋਲੋਂ ਪਹਿਲਾਂ। ਇਹ ਨੋਟਿਸ ਉਹਨਾਂ ਕਿਹਾ, ਪਹਿਲਾਂ ਵੇਖੋ ਜੀ, ਪਹਿਲਾਂ ਮੈਨੂੰ ਗੁਰਦੁਆਰੇ ਬੁਲਾ ਕੇ 24-25 ਤਰੀਕ ਨੂੰ ਮੈਨੂੰ ਗੁਰਦੁਆਰੇ ਬੁਲਾ ਕੇ ਉਹਨਾਂ ਮੈਨੂੰ ਇਹ ਗੱਲ ਕੀਤੀ ਵੀ ਸਾਡੇ ਨਾਲ ਕੀ ਹਿਸਾਬ ਕਿਤਾਬ ਕਰੋਗੇ ਤੁਸੀਂ?
ਜੀ।
ਵੀ ਅਸੀਂ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰਾਉਣਾ, ਵੀ ਸਾਡੇ ਨਾਲ ਲੈਣ ਦੇਣ ਕੀ ਕਰੋਗੇ?
ਜੀ।
ਵੀ ਸਾਡਾ ਰਾਜੀਨਾਮਾ ਤੁਹਾਡੇ ਨਾਲ।
ਤੇ ਸਰਪੰਚ ਸਾਹਿਬ, ਕਿਹਨੇ ਇਹ ਗੱਲ ਕਹੀ ਸੀ?
ਇਹ ਆਪਣੇ ਕੁਲਵਿੰਦਰ ਸਿੰਘ ਮੌਜੂਦਾ ਸਰਪੰਚ ਨੇ ਗੁਰਦੁਆਰੇ ਬੁਲਾ ਕੇ ਸਾਰੀ ਪੰਚਾਇਤ 'ਚ ਮੈਨੂੰ ਗੁਰਦੁਆਰੇ ਪਹਿਲੇ ਬੁਲਾਇਆ ਨੇ। ਮੈਂ ਕਿਹਾ ਵੀ ਮੇਰੇ ਕੋਲੋਂ ਜੋ ਸਮਾਨ ਪਿਆ ਹੈ, ਮੇਰੇ ਘਰ ਪਿਆ ਹੈ, ਕੁਰਸੀਆਂ ਪਈਆਂ ਨੇ, ਟੇਬਲ ਪਿਆ, ਅਲਮਾਰੀ ਪਈ ਹੈ, ਜੋ ਵੀ ਪਿਆ ਸਮਾਨ, ਬਰਤਨ ਪਏ ਨੇ, ਮੈਂ ਤੁਹਾਨੂੰ ਦੇ ਦਿਆਂਗਾ। ਕਹਿੰਦੇ ਠੀਕ ਹੈ। ਮੇਰੇ ਘਰੇ ਆਏ ਨੇ ਆਪਣੇ ਜੱਜ ਸਿੰਘ ਮੈਂਬਰ, ਗੁਰਦੇਵ ਸਿੰਘ ਮੈਂਬਰ, ਪ੍ਰੀਤਮ ਸਿੰਘ ਜਿਨ੍ਹਾਂ ਦੀ ਨੂੰਹ ਮੈਂਬਰਾਣੀ ਬਣੀ ਹੈ, ਇੱਕ ਖੁਸ਼ਹਾਲ ਸਿੰਘ ਮੈਂਬਰ ਜਿਨ੍ਹਾਂ ਦੀ ਨੂੰਹ ਬਣੀ ਹੈ।
ਦੇਸਾ ਸਰਪੰਚ।
ਦੇ ਸਿੰਘ, ਕੁਲਵਿੰਦਰ ਸਿੰਘ ਦੇ ਸਰਪੰਚ ਦੇ ਪਿਤਾ ਜੀ ਮੇਰੇ ਘਰੋਂ ਸਮਾਨ ਚੱਕ ਕੇ ਲੈ ਗਏ ਨੇ। ਆਪਣੇ ਜੋਗਿੰਦਰ ਸਿੰਘ ਆਏ ਸੀ ਨਾਲ, ਮੱਘਰ ਸਿੰਘ ਆਏ ਸੀ ਨਾਲ। ਤੇ ਆਹ ਵੇਖੋ ਜੀ।
ਉਸ ਟਾਈਮ ਮੈਂ ਸਾਬਕਾ ਸਰਪੰਚ ਸੀਮਾ ਰਾਣੀ, ਮੈਂ ਪੇਕਿਆਂ ਤੇ ਗਈ ਹੋਈ ਸੀ, ਘਰੇ ਨਹੀਂ ਹੈਗੀ ਸੀ। ਇਹਨਾਂ ਨੇ ਕਿਹਾ ਵੀ ਇਹ 4 ਦਿਨ ਸਰਪੰਚਣੀ ਪੇਕਿਆਂ ਤੇ ਗਈ ਬੱਚਿਆਂ ਨੂੰ ਲੈ ਤੇ ਛੁੱਟੀਆਂ ਵਿੱਚ ਉਹ ਆ ਜਾਂਦੇ ਨੇ ਤੇ ਫਿਰ ਅਸੀਂ ਬੈਠ ਤੇ ਗੱਲ ਕਰ ਲਵਾਂਗੇ। ਤੇ ਇਹਨਾਂ ਨੇ ਕਿਹਾ ਅਸੀਂ ਸਮਾਨ ਅੱਜੋ ਹੀ ਚੱਕਣਾ ਹੈ। ਆ ਇਹਨਾਂ ਕੋਲ ਵੀਡੀਓ ਹੈਗੀ ਮੋਬਾਈਲ 'ਚ।
ਆਹ ਵੇਖੋ ਜੀ।
ਸਮਾਨ ਦਿੱਤਾ ਹੈ ਸਾਰਾ।
ਆਹ ਵੇਖੋ ਜੀ, ਜਿਹੜਾ ਇਹਨਾਂ ਮੇਰੇ ਕੋਲ ਸਮਾਨ ਲੈ ਗਏ ਨੇ, ਆਹ ਸਮਾਨ ਬਿਲਕੁਲ ਵੀਡੀਓ ਮੇਰੇ ਕੋਲ ਬਕਾਇਦਾ ਹੈਗੀ ਏ। ਆਹ ਵੇਖੋ ਜੀ, ਮੈਂਬਰ ਦੇ ਸਾਈਨ ਕੀਤੇ ਹੋਏ ਨੇ, ਵੀਡੀਓ ਮੇਰੇ ਕੋਲ ਬਕਾਇਦਾ ਬਣੀ ਹੋਈ। ਉਸ ਤੋਂ ਬਾਅਦ ਇਹਨਾਂ ਕੀ ਕੀਤਾ ਜੀ, ਸਮਾਨ ਲਿਜਾ ਕੇ ਦੂਸਰੇ ਦਿਨ 29 ਤਰੀਕ ਆਪਣੇ 9/1/2025 ਨੂੰ ਮੈਨੂੰ ਉਹਨਾਂ ਹਰਾਸਮੈਂਟ ਕਰਨ ਵਾਸਤੇ, ਆਹ ਵੇਖੋ ਜੀ, ਇੱਕ ਚੌਕੀਦਾਰ ਦੇ ਹੱਥ ਵਿੱਚ ਮੈਨੂੰ ਦੂਜਾ
ਇੱਕ ਨੋਟਿਸ ਉਹਨਾਂ ਨੇ ਚੌਕੀਦਾਰ ਦੇ, ਮੰਗਲ ਸਿੰਘ ਚੌਕੀਦਾਰ, ਉਹਨਾਂ ਦੇ ਮੁੰਡਾ ਛੋਟਾ ਜਿਹਾ ਹੈ, ਉਹ ਆਪ ਖੁਦ ਚੱਲ ਕੇ ਆਇਆ ਸੀ, ਮੈਨੂੰ ਨੋਟਿਸ ਲੋਹੜੀ ਤੋਂ 2 ਦਿਨ ਪਹਿਲਾਂ ਦੇ ਕੇ ਗਿਆ ਹੈ।
ਆਹ ਵੇਖੋ ਜੀ।
ਸਰਪੰਚ ਸਾਹਿਬ, ਜਦੋਂ ਇਹ ਕੁਰਸੀਆਂ ਪਹਿਲੇ ਲੈ ਗਏ ਸੀ, ਨੋਟਿਸ ਬਾਅਦ 'ਚ ਤੁਹਾਨੂੰ ਕੁਰਸੀਆਂ ਬਾਬਤ ਭੇਜਿਆ ਕਿ ਹੋਰ?
ਪਹਿਲਾਂ ਕੁਰਸੀਆਂ ਲੈ
ਕੁਰਸੀਆਂ ਲੈ ਕੇ ਬਾਅਦ ਚ ਨੋਟਿਸ ਮੈਨੂੰ ਆਪ ਘਰ ਫੜਾ
ਇਹ ਸਾਨੂੰ ਹਰਾਸਮੈਂਟ ਕਰ ਰਹੇ ਨੇ ਜੀ, ਲੇਡੀ ਸਰਪੰਚ ਏ। ਮੈਂ ਕਈ ਵਾਰ ਘਰੇ ਨਹੀਂ ਹੁੰਨਾ ਜੀ, ਕਦੇ ਚੌਕੀਦਾਰ ਨੂੰ ਭੇਜ ਦਿੰਦੇ, ਕਦੇ ਸੁਨੇਹਾ ਲਾਉਂਦੇ ਆ ਵੀ ਆਪਣੇ ਇੱਥੇ ਸਾਂਝੀ ਥਾਂ ਤੇ ਆਓ। ਇਹ ਸਾਡੇ ਨਾਲ ਲੜਾਈ ਕਰਨਾ ਚਾਹੁੰਦੇ ਆ ਜੀ। ਜੇਕਰ ਕਿਸੇ ਤਰ੍ਹਾਂ ਦਾ ਸਾਡਾ ਕੋਈ ਨੁਕਸਾਨ ਹੁੰਦਾ, ਜਾਨੀ ਮਾਲੀ ਕਿਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ, ਤਾਂ ਇਹ ਬਿਲਕੁਲ ਮੌਜੂਦਾ ਸਰਪੰਚ ਕੁਲਵਿੰਦਰ ਸਿੰਘ ਹੋਣਗੇ। ਸਾਨੂੰ ਪਤਾ ਵੀ ਸਾਡੇ ਨਾਲ ਲੜਾਈ ਕਰਨਾ ਚਾਹੁੰਦੇ ਹਨ।
ਇਲਜ਼ਾਮਾਂ ਨੂੰ ਤੁਸੀਂ ਕਿਵੇਂ ਨਕਾਰਦੇ ਹੋ? ਕਿਉਂਕਿ ਜਿਹੜੇ ਬਿੱਲ ਤੁਹਾਡੇ ਕਾਰਜਕਾਲ ਦੇ ਦੌਰਾਨ ਕੱਟੇ ਗਏ ਸੀਗੇ, ਉਹਨਾਂ ਨੂੰ ਉਹਨਾਂ ਨੇ ਜਨਤਕ ਕੀਤਾ ਹੈ।
ਠੀਕ ਹੈ ਜੀ।
ਕੈਮਰੇ ਸਾਹਮਣੇ ਲੈ ਕੇ ਆਏ ਨੇ। ਉਹਨਾਂ ਤੋਂ ਕਿਵੇਂ ਤੁਸੀਂ ਨਕਾਰਨਾ ਚਾਹੁੰਦੇ ਹੋ? ਕਿਉਂਕਿ ਉਹਨਾਂ ਨੇ ਵਿੱਚ ਖੁਦ ਇੱਕ ਰਸੀਦ, ਇੱਕ ਬਿੱਲ ਦਿਖਾਇਆ ਹੈ, ਜਿਹਦੇ ਵਿੱਚ ਕੁਲਵਿੰਦਰ ਸਿੰਘ ਖੁਦ ਕਹਿ ਰਿਹਾ ਸੀਗਾ ਕਿ ਮੈਂ ਜਿਹੜਾ ਇਹਦੇ ਵਿੱਚ ਟਰੈਕਟਰ ਦਾ ਕੰਮ ਨਹੀਂ ਕੀਤਾ, ਮੇਰੇ ਜਿਹੜੇ ਬਿੱਲ ਕੱਟੇ ਗਏ ਨਾਮ ਦੇ, ਉਹਦਾ ਕੀ ਹੁੰਦੇ?
ਇਹ ਜੀ ਸ਼ੁਰੂ ਤੋਂ ਮੇਰੇ ਕੋਲ ਸਾਰੀ ਮੋਬਾਈਲ ਦੇ ਵਿੱਚ ਵੀਡੀਓ ਹੈਗੀ ਬਿਲਕੁਲ, ਜਿਹੜੀ ਆਪਣੇ ਸ਼ੁਰੂ ਤੋਂ ਸਟੇਡੀਅਮ ਦਾ ਕੰਮ ਸ਼ੁਰੂ ਕੀਤਾ ਸੀ। ਕੁਲਵਿੰਦਰ ਸਿੰਘ ਵੀ ਲੱਗਿਆ ਰਿਹਾ ਉੱਥੇ ਜੀ ਕਿਰਾਇਆ ਲਾਉਣ, ਗੁਰਜੰਟ ਸਿੰਘ, ਗੁਰਦੇਵ ਸਿੰਘ, ਇਹਨਾਂ ਨੇ 13-14 ਦਿਨ ਕੰਮ ਅਸੀਂ ਕੀਤਾ ਜੀ। ਇਹਨਾਂ ਆਪ ਹੀ ਕਿਹਾ ਸੀ ਬਿੱਲ ਸਾਡੇ ਨਾਂ ਤੁਸੀਂ ਪਾ ਦਿਓ। ਤੇ ਆਪਣੇ ਡੀਜ਼ਲ ਵੀ ਲੈ ਕੇ ਆਉਂਦੇ ਰਹੇ। ਘੱਟੋ ਘੱਟ 13-14 ਦਿਨ ਅਸੀਂ ਕੰਮ ਕੀਤਾ ਜਿਹੜਾ ਆਪਣੇ ਉੱਥੇ ਸਟੇਡੀਅਮ ਦੇ ਵਿੱਚ।
ਜੀ।
ਬਹੁਤ ਉਬੜ ਖੁਬੜ ਸੀ, ਟਿੱਬੇ ਲੱਗੇ ਹੋਏ ਸੀ ਸਾਈਡਾਂ ਤੇ, ਉਹਨੂੰ ਪੱਧਰ ਕਰਕੇ ਇਹਨਾਂ ਕਿਹਾ ਸੀ ਵੀ ਸਾਨੂੰ ਸਰਪੰਚ ਸਾਹਿਬ ਵੀ ਆਹ ਪੱਧਰ ਕਰਕੇ ਦਿਓ।
ਸਰਪੰਚ ਸਾਹਿਬ, ਇੱਕ ਉਹਨਾਂ ਦੋ ਹੋਰ ਇਲਜ਼ਾਮ ਲਾਏ। ਇੱਕ ਤਾਂ ਉਹਨਾਂ ਕਿਹਾ ਵੀ ਛੱਪੜ ਵਿੱਚੋਂ 901 ਟਰਾਲੀ ਕੱਢ ਕੇ ਪਤਾ ਨਹੀਂ ਕਿਹੜੇ ਪਾਸੇ ਸੱਟੀ ਗਈ ਹੈ, ਉਹਦਾ ਬਿੱਲ ਕੁਛ ਉਹਨਾਂ ਪਾਇਆ 2 ਲੱਖ ਤੋਂ ਉੱਪਰ ਦੱਸ ਰਹੇ ਸੀਗੇ।
ਠੀਕ ਹੈ ਜੀ, ਹਾਂਜੀ।
ਇੱਕ ਪਿੰਡ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਦੇਗ ਹੁੰਦੀ ਹੈ, ਉਹਦੇ ਵਿੱਚ ਵੀ ਵੈਲਡਿੰਗ ਦੇ ਕਹਿੰਦੇ ਬਿੱਲ ਪਾਇਆ, ਲੇਕਿਨ ਜਿਹੜੇ ਪੈਸੇ ਅਸੀਂ ਆਪਦੇ ਕਮੇਟੀ ਪਾਸੋਂ ਲਾਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਬਿਲਕੁਲ ਗਲਤ ਇਲਜ਼ਾਮ ਲਾ ਰਹੇ ਨੇ ਜੀ, ਕੋਈ ਦੇਗ ਦਾ ਨਹੀਂ ਪਤਾ ਜੀ। ਜਦੋਂ ਅਸੀਂ ਬਣੇ ਸੀ, ਉਸ ਤੋਂ ਬਾਅਦ ਦੇਗ ਇਹਨਾਂ ਕਿਤੇ ਖੁਰਦ ਬੁਰਦ ਆਪ ਹੀ ਕਰ ਲਈ ਜੀ।
ਦੇਗ ਤਾਂ ਮਿਲੀ ਨਹੀਂ, ਦੇਗ ਮਿਲੀ।
ਸਰਪੰਚ ਸਾਹਿਬ, ਇੱਕ ਹੋਰ ਇਲਜ਼ਾਮ ਹੈਗਾ, ਇਲਜ਼ਾਮਾਂ ਦੀ ਲਿਸਟ ਲੰਬੀ ਹੈ, ਪਰ ਆਪਾਂ ਵਿੱਚੋਂ ਵੱਡੇ ਇਲਜ਼ਾਮ ਚੱਕਦੇ ਹਾਂ। ਉਹ ਕਹਿੰਦੇ ਆ ਕਿ ਜਦੋਂ 2014 ਤੋਂ ਲੈ ਕੇ 19 ਤੱਕ ਕਸ਼ਮੀਰ ਸਿੰਘ ਸਰਪੰਚ ਸਾਹਿਬ ਸੀਗੇ, ਉਦੋਂ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਸ਼ਮਸ਼ਾਨ ਘਾਟ ਨੂੰ ਜਾਂਦਾ ਰਸਤਾ ਜਿਹੜਾ ਬਣਾਇਆ ਗਿਆ ਸੀ, ਉਸ ਤੋਂ ਬਾਅਦ ਉਹਦੇ ਉੱਪਰ ਕੁਛ ਕਾਰ ਨਹੀਂ, ਜਿਹੜੀ ਉਹਦੀ ਰਿਪੀਟ ਹੈ ਜਾਂ ਉਹਦੀ ਸਾਂਭ ਸੰਭਾਲ ਨਹੀਂ ਕੀਤੀ ਗਈ ਜਾਂ ਉਹਦੇ ਉੱਪਰ ਇੱਟਾਂ ਨਹੀਂ ਲੱਗੀਆਂ। ਪਰ ਤੁਹਾਡੇ ਕਾਰਜਕਾਲ ਦੇ ਦੌਰਾਨ ਇਹਦੇ ਵਿੱਚ ਫਿਰ ਜਿਹੜੇ ਬਿੱਲ ਹੈਗੇ ਨੇ ਰਿਪੀਟ ਕੀਤੇ ਗਏ ਨੇ, ਜਿਵੇਂ ਕਿ ਰਸਤਾ ਬਣਾਉਣਾ, ਮਿੱਟੀ ਪਾਉਣੀ, ਉਹਦੇ ਉੱਪਰ ਕਿਰਾਇਆ ਲਾਉਣਾ ਅਤੇ ਇੱਕ ਚਾਰ ਦੀਵਾਰੀ ਲਾਣੀ। ਕੀ ਇਹ ਸੱਚ ਹੈ?
ਨਾ ਜੀ ਨਾ, ਬਿਲਕੁਲ ਗਲਤ ਇਲਜ਼ਾਮ, ਝੂਠੇ ਇਲਜ਼ਾਮ ਨੇ ਜੀ। ਅਸੀਂ ਕੋਈ ਉੱਥੇ ਸੜਕ ਨਹੀਂ ਬਣਾਈ ਜੀ, ਨਾ ਅਸੀਂ ਉੱਥੇ ਇੱਟਾਂ ਲਾਈਆਂ ਸੜਕ ਉੱਪਰ। ਇਹ ਬਿਲਕੁਲ ਗਲਤ ਇਲਜ਼ਾਮ ਨੇ। ਜੇਕਰ ਇਹ ਸਾਬਤ ਕਰਦੇ ਆ ਵੀ ਸ਼ਮਸ਼ਾਨ ਘਾਟ ਨੂੰ ਜਾਂਦੀ ਸੜਕ ਵੀ ਇਹਨਾਂ ਦੁਬਾਰਾ ਮਤੇ ਵਿੱਚ ਪਾਈ ਏ, ਵੀ ਦੁਬਾਰਾ ਸੜਕ ਬਣੀ ਹੋਈ ਏ, ਤੇ ਮੈਂ ਇਸ ਦਾ ਗੁਨਾਹਗਾਰ ਹੋਵਾਂਗਾ।
ਉਹਨਾਂ ਨੇ ਇੱਕ ਹੋਰ ਇਲਜ਼ਾਮ ਲਾਇਆ, ਉਹ ਕਹਿੰਦੇ ਵੀ 2021 ਤੋਂ ਲੈ ਕੇ 2023 ਤੱਕ ਤੁਸੀਂ 18 ਲੱਖ ਤੋਂ ਉੱਪਰ ਜਿਹੜੀ ਹੈਗੀ ਹੈ ਰਕਮ ਜਿਹੜੀ ਉੱਪਰ ਬਿੱਲਾਂ ਦੇ ਰੂਪ ਵਿੱਚ ਤੁਸੀਂ ਬਿੱਲ ਕੱਟੇ ਨੇ, ਉਹ ਇੱਕ ਨਜਾਇਜ਼ ਰਕਮ ਹੈ।
ਨਹੀਂ ਜੀ, ਬਿਲਕੁਲ ਜਾਇਜ਼ ਰਕਮ ਹੈ। ਜਿਹੜੀ ਸਾਨੂੰ ਸਰਕਾਰ ਦੀਆਂ ਮੁਤਾਬਕ ਗ੍ਰਾਂਟਾਂ ਆਈਆਂ ਨੇ, ਅਸੀਂ ਉਹ ਢਾਣੀਆਂ ਨੂੰ ਸੜਕਾਂ ਬਣਾਈਆਂ ਜੀ। 11 ਕਿੱਲਿਆਂ ਦੀ ਸੜਕ ਬਣੀ ਹੈ ਆਪਣੇ ਲਛਮਣ ਸਿੰਘ, ਆਪਣੇ ਬਾਕਰ ਦੂਜਾ ਢਾਣੀ ਹੈ ਲਛਮਣ ਸਿੰਘ, ਸ਼ਿੰਗਾਰਾ ਸਿੰਘ ਦੀ।
ਜੀ।
ਉਸ ਤੋਂ ਬਾਅਦ ਫਲਕ ਸਿੰਘ ਦੀ ਢਾਣੀ ਨੂੰ ਸੜਕ ਬਣਾਈ ਹੈ ਜੀ।
ਜੀ।
ਉਸ ਤੋਂ ਬਾਅਦ ਆਪਣੇ ਭਗਵਾਨ ਸਿੰਘ ਦੀ ਸੜਕ ਬਣਾਈ ਹੈ ਜੀ।
ਜੀ, ਜੀ।
ਵਾਟਰ ਬਾਕਸ ਦੀ ਸੜਕ ਬਣਾਈ ਅਸੀਂ ਜੀ, ਵਾਟਰ ਬਾਕਸ ਤੋਂ ਲੈ ਕੇ ਜੀਤ ਸਿੰਘ ਦੇ ਘਰ ਤੱਕ ਸੜਕ ਬਣਾਈ ਹੈ।
ਜੀ, ਜੀ। ਜੀ।
ਇਹ ਕੰਮ ਅਸੀਂ ਜਿਹੜਾ ਖਾਲੇ ਬਣਾਏ ਨੇ ਜੀ, ਨਾਲੇ ਬਣਾਏ ਨੇ ਅਸੀਂ ਜੀ। ਇੱਕ ਰਮਨ ਸ਼ਮੇਰ ਚੰਦ ਵਾਲੀ ਸੜਕ ਅਸੀਂ ਬਣਾਈ ਹੈ ਜੀ। ਉਸ ਤੋਂ ਬਾਅਦ ਕੁਝ ਪੰਚਾਇਤੀ ਪੈਸਾ ਅਸੀਂ ਲਾਇਆ, ਜਿਵੇਂ ਨਰੇਗਾ 'ਚ ਸੜਕਾਂ ਬਣਾਈਆਂ ਨੇ।
ਜੀ।
ਤਿੰਨ ਚਾਰ ਸੜਕਾਂ ਨਰੇਗਾ ਵਿੱਚ ਬਣੀਆਂ ਨੇ।
ਜੀ।
ਉਹਦੇ 'ਚੋਂ 10 ਫੁੱਟ ਤੋਂ ਉੱਪਰ ਨਰੇਗਾ 'ਚ ਨਹੀਂ ਬਣਾ ਸਕਦੇ।
ਜੀ।
ਜਿਹੜੀ 10 ਫੁੱਟ ਤੋਂ ਉੱਪਰ ਅਸੀਂ ਬਣਾਈ, ਉਹ ਬਣਾਈ ਅਸੀਂ ਪੰਚਾਇਤ 'ਚੋਂ ਪੈਸਾ ਲਾ ਕੇ ਬਣਾਈ ਹੈ ਜੀ।
ਜੀ।
ਸਰਪੰਚ ਸਾਹਿਬ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਾਂਚ ਕਰਾਉਣੀ, ਤੁਸੀਂ ਕੀ ਜਾਂਚ ਲਈ
ਅਸੀਂ ਬਿਲਕੁਲ ਤਿਆਰ ਹਾਂ ਜੀ।
ਜੀ।
ਜਾਂਚ ਕਰਾਉਣ, ਕੋਈ ਚੱਕਰ ਨਹੀਂ, ਅਸੀਂ ਬਿਲਕੁਲ ਇਸ ਕੰਮ ਤੋਂ ਸਹਿਮਤ ਹਾਂ ਜੀ।
ਹੋਰ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੂਸਰੀ ਗੱਲ, ਜਿਹੜਾ ਮੌਜੂਦਾ ਕੁਲਵਿੰਦਰ ਸਿੰਘ ਸਰਪੰਚ ਹੈ ਜੀ, ਉਹਦਾ ਇੱਕ ਬ੍ਰਦਰ ਹੈ ਜਸਵਿੰਦਰ ਸਿੰਘ, ਜਸਵੰਤ ਸਿੰਘ, ਸੋਸਾਇਟੀ ਵਿੱਚ ਲੱਗਿਆ ਹੋਇਆ ਜੀ।
ਜੀ।
ਉਹਨਾਂ 2 ਕਿੱਲਿਆਂ ਤੇ ਪੰਚਾਇਤੀ ਤੇ ਕਬਜ਼ਾ ਕੀਤਾ ਹੋਇਆ ਜੀ। ਇੱਕ ਉਹਨਾਂ ਕੋਠੀ ਆਪਣੀ ਪਾਈ ਹੋਈ ਜੀ। ਪਹਿਲੀ ਗੱਲ, ਸਰਕਾਰੀ ਮੁਲਾਜ਼ਮ ਨੌਕਰੀ ਕਰਦਾ ਹੈ, ਉਹ ਆਪਣੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਨਹੀਂ ਕਰ ਸਕਦਾ ਜੀ।
ਜੀ।
ਜੇਕਰ ਇਸ ਤਰ੍ਹਾਂ ਜੇ ਸਾਨੂੰ ਹਰਾਸਮੈਂਟ ਬਿਨਾਂ ਮਤਲਬ ਤੋਂ ਕਰਨਗੇ, ਜੇਕਰ ਸਾਡਾ ਕੋਈ ਨੁਕਸਾਨ ਹੁੰਦਾ ਤੇ ਆਪ ਖੁਦ ਜ਼ਿੰਮੇਵਾਰ ਹੋਣਗੇ ਕਿਸੇ ਤਰ੍ਹਾਂ ਦਾ ਵੀ।
ਲੇਡੀ ਸਰਪੰਚ।
ਜੀ।
ਸਾਨੂੰ ਵਾਰ-ਵਾਰ ਫੋਨ ਮਿਲਾਉਂਦੇ ਆ ਜੀ, ਨੋਟਿਸ ਭੇਜਦੇ ਆ ਜੀ ਬਿਨਾਂ ਮਤਲਬ ਤੋਂ। ਪਹਿਲੀ ਗੱਲ ਇਹ ਆਹ ਵੇਖੋ ਜੀ, ਇੱਕ ਪਾਸੇ ਉਹਨਾਂ ਸਾਡੇ ਕੋਲ ਆਪਣੇ ਕੁਰਸੀਆਂ ਲੈ ਕੇ ਸਮਾਨ ਚੱਕ ਕੇ, ਵੀਡੀਓ ਮੇਰੇ ਕੋਲ ਬਕਾਇਦਾ ਬਣੀ ਹੋਈ ਜੀ।
ਜੀ।
ਉਸ ਤੋਂ ਬਾਅਦ ਉਹਨਾਂ ਸਾਨੂੰ ਨੋਟਿਸ ਕੱਢਿਆ। ਨੋਟਿਸ ਕੱਢਣ ਦਾ ਕਾਰਨ ਇਹ ਵੀ ਸਾਨੂੰ ਹਰਾਸਮੈਂਟ ਕਰਨਾ ਚਾਹੁੰਦੇ ਨੇ, ਵੀ ਸਾਡੇ ਨਾਲ ਕੋਈ ਗੱਲਬਾਤ ਕਰੋ, ਵੀ ਸਾਨੂੰ ਪੈਸਾ ਪਾ ਦਿਓ, ਵੀ ਸਾਡੇ ਨਾਲ ਕੀ ਤਾਲਮੇਲ ਕਰਨਾ ਚਾਹੁੰਦੇ ਜੀ।
ਜੀ।
ਇਹ ਤੋਂ ਪਹਿਲਾਂ ਹੀ ਉਹਨਾਂ ਜਿਹੜਾ ਮਤਾ ਪਾਇਆ ਸਾਡੇ ਗਲਤ ਪਾਇਆ ਉਹਨਾਂ ਬਿਲਕੁਲ। ਇਹ ਤੋਂ ਹੀ ਫਾਈਨਲ ਹੁੰਦਾ ਹੈ ਵੀ ਉਹ ਬਿਲਕੁਲ ਸਾਨੂੰ ਐਵੇਂ ਝੂਠੇ ਇਲਜ਼ਾਮਾਂ 'ਚ ਫਸਾਉਣਾ ਚਾਹੁੰਦੇ ਨੇ।
ਆਹ ਸਾਡਾ ਕਮਰਾ ਏ, ਇੱਥੇ ਸਮਾਨ ਪਿਆ ਸੀ, ਕੁਰਸੀ ਵੀ ਪਈ ਸੀ, ਮੇਜ਼ ਵੀ। ਮੈਂ ਘਰ ਨਹੀਂ ਗਈ ਸੀ, ਪੇਕਿਆਂ ਤੇ ਗਈ, ਇਹਨਾਂ ਨੇ ਸਮਾਨ ਚਵਾਇਆ ਏ। ਸਰਪੰਚ ਕੁਲਵਿੰਦਰ ਸਿੰਘ, ਉਹਦਾ ਪਿਤਾ ਜੀ ਆਪ ਦੇਸਾ ਸਿੰਘ ਆਏ ਨਾਲ, ਨਾਲ ਮੱਘਰ ਸਿੰਘ ਗਏ, ਕੋਈ ਮੈਂਬਰ ਮੌਜੂਦਾ ਹੈਗੇ ਸੀ। ਸਮਾਨ ਆਪ ਸਰਪੰਚ
ਮੱਘਰ ਸਿੰਘ ਬੈਠੇ ਨੇ ਕੋਲ, ਇਹਨਾਂ ਨੂੰ ਪੁੱਛਿਆ ਜਾਵੇ ਵੀ ਸਮਾਨ
ਹਾਥੀ ਤੇ ਲਦਾ ਤੇ ਘੱਲਿਆ, ਵੀਡੀਓ ਸਾਡੇ ਕੋਲ ਹੈਗੀ ਮੋਬਾਈਲ ਦੇ ਵਿੱਚ। ਅਜੇ ਵੀ ਸਾਨੂੰ ਹਰਾਸਮੈਂਟ ਕੀਤੀ ਜਾਂਦੇ ਨੇ। ਲੇਡੀ ਸਰਪੰਚ ਹੈਗੀ, ਜੇ ਖਰਾਬ ਕਰਨ ਦਿੱਤੀ, ਇਹਨਾਂ ਨੂੰ ਕੌਣ ਕਵੇ ਤਾਂ ਦੱਸੋ ਵੀ ਸਰਪੰਚ।
ਜੀ। ਕੀ ਨਾਮ ਹੈ ਵੀਰ ਜੀ ਤੁਹਾਡਾ? ਕੱਲ ਦੇ ਆਮ ਇਜਲਾਸ ਦੇ ਵਿੱਚ, ਗ੍ਰਾਮ ਸਭਾ ਦੇ ਵਿੱਚ ਜਿਹੜੀ ਸਾਬਕਾ ਪੰਚਾਇਤ ਹੈ, ਉਹਨਾਂ ਤੇ ਸੰਗੀਨ ਜਿਹੜੇ ਨੇ ਇਲਜ਼ਾਮ ਲਗਾਏ ਗਏ ਨੇ, ਕੁਰਸੀਆਂ ਨੂੰ ਲੈ ਕੇ ਵੱਡੇ ਇਲਜ਼ਾਮ ਨੇ। ਕੀ ਤੁਸੀਂ ਕਹਿਣਾ ਚਾਹੋਗੇ? ਕੁਰਸੀਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਟੁੱਟੀਆਂ ਹੋਈਆਂ ਕੁਰਸੀਆਂ ਦਿੱਤੀਆਂ ਗਈਆਂ, 45,000 ਦਾ ਬਿੱਲ ਕੱਟਿਆ ਹੋਇਆ।
ਇਹ ਕੁਰਸੀਆਂ ਜਨਾਬ ਅਸੀਂ ਲੈ ਗਏ ਹਾਂ ਜੋਗਿੰਦਰ ਸਿੰਘ ਕੋਲੋਂ। ਜੋ ਪੁਰਾਣੀਆਂ ਟੁੱਟੀਆਂ ਭੱਜੀਆਂ ਦਿੱਤੀਆਂ ਨੇ, ਉਹਨੇ ਆਵਦੇ ਵੱਲੋਂ ਸਹੀ ਕੀਤਾ ਹੈ, ਉਹਨੇ ਦੇ ਦਿੱਤੀਆਂ ਨੇ ਤੇ ਉਹ ਅਸੀਂ ਲੈ ਗਏ। ਇਹ ਗੁਰਦੇਵ ਸਿੰਘ ਮੈਂਬਰ ਸਾਹਿਬ, ਪੁੱਤਰ ਗੁਰਮੁਖ ਸਿੰਘ ਦਾ, ਉਹਨੇ ਸਾਈਨ ਕੀਤੇ ਨੇ।
ਜੀ।
ਉਹ ਇਹਦੇ ਸਾਈਨ ਮੌਜੂਦਾ ਹੈਗੇ ਨੇ।
ਨਹੀਂ, ਕੁਰਸੀਆਂ ਟੁੱਟੀਆਂ ਹੋਈਆਂ ਹੋਣ ਦਾ ਕਾਰਨ ਕੀ ਮੰਨਦੇ ਹੋ?
ਇਹ ਕੁਰਸੀਆਂ ਜੀ 6 ਸਾਲ, 5 ਸਾਲ ਉਹਨੇ ਸਰਪੰਚੀ ਕੀਤੀ ਹੈ। ਹਾਂ, ਕੁਲਵਿੰਦਰ ਸਿੰਘ ਅਗਾਂਹ ਸਰਪੰਚ ਬਣਦਾ ਪਿਆ ਹੈ। ਅਗਾਂਹ 6 ਸਾਲ ਉਹਦੇ ਕੋਲ ਕੁਰਸੀਆਂ ਬਚ ਜਾਣਗੀਆਂ, ਰਹਿ ਜਾਣਗੀਆਂ 6 ਸਾਲ ਇਸ ਤਰ੍ਹਾਂ, ਤੇ ਉਹਦੀ ਟੁੱਟ ਗਈਆਂ ਕੁਰਸੀਆਂ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ।
ਜੀ।
ਇਹਦੇ 'ਚ ਕੀ ਹੁੰਦਾ ਪਿਆ?
ਜੀ, ਜੀ।
ਹਾਂਜੀ ਸਰਪੰਚ ਸਾਹਿਬ, ਉਹਨਾਂ ਇੱਕ ਹੋਰ ਇਲਜ਼ਾਮ ਲਾਇਆ, ਕਹਿੰਦੇ ਵੀ ਨਰੇਗਾ ਦੇ ਖਾਤਿਆਂ ਵਿੱਚ ਫਿਰੋਜ਼ਪੁਰ ਦੇ ਤੁਹਾਡੇ ਰਿਸ਼ਤੇਦਾਰਾਂ ਦੇ ਖਾਤੇ ਲੱਗੇ ਹੋਏ, ਇਹਦੇ ਬਾਰੇ ਤੁਹਾਡਾ?
ਬਿਲਕੁਲ ਗਲਤ ਇਹਨਾਂ ਦਾ, ਇਹ ਬਿਲਕੁਲ ਗਲਤ ਗੱਲ ਕਰ ਰਹੇ ਨੇ ਜੀ। ਹੁਣ ਇਹ ਜੇਕਰ ਸਾਬਤ ਕਰਦੇ ਨੇ ਵੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਖਾਤੇ ਲੱਗੇ ਹੋਏ ਨੇ, ਅਸੀਂ ਜਿੰਨਾ ਵੀ ਪੈਸਾ ਆਇਆ ਸੀ ਉਹ ਤੋਂ ਤਿੰਨ ਗੁਣਾ ਡਬਲ ਦਿਆਂਗੇ ਜੀ। ਡਬਲ ਦਿਆਂਗੇ ਇਹਨਾਂ ਨੂੰ। ਜੇਕਰ ਨਹੀਂ ਹੁੰਦਾ, ਸਾਬਤ ਕਰ ਸਕਦੇ ਵੀ ਇਹ ਇਹਨਾਂ ਨਰੇਗਾ 'ਚ ਖਾਤੇ ਆਵਦੇ ਰਿਸ਼ਤੇਦਾਰ ਦੇ ਲਾਏ ਹੋਏ ਨੇ, ਤੇ ਇਹਨਾਂ ਨੂੰ ਦੱਸੋ, ਇਹਨਾਂ ਦਾ ਫਿਰ ਕੀ ਕਰਨਾ ਚਾਹੀਦਾ? ਪਿੰਡੋਂ ਬਾਹਰ ਜਾਣਗੇ ਜੀ?
40 ਸਾਲ ਉਹਨਾਂ ਨੇ ਆਪ ਸਰਪੰਚੀ ਕੀਤੀ, ਮੇਰੇ ਡੈਡੀ ਨੇ, ਮੱਖਣ ਸਿੰਘ ਸਰਪੰਚ ਨੇ 40 ਸਾਲ ਸਰਪੰਚੀ ਕੀਤੀ ਤੇ 40 ਕਿੱਲਾ ਉਹਦੇ ਕੋਲ ਪੈਲੀ ਹੈਗੀ, ਤਿੰਨ ਭਰਾ ਇਕੱਠੇ ਨੇ, ਅਜੇ ਪਿੰਡ ਵਿੱਚ ਪੁੱਛ ਦੱਸ ਕਰ ਲਵਣ ਜਾ ਤੇ। ਜੇ ਉਹ ਮੇਰੇ 2 ਕਿੱਲਿਆਂ ਵਾਲੀ ਕੋਲੋਂ ਪੈਸੇ ਲੈਣ ਆਂਦਾ ਪਿਆ, 40 ਕਿੱਲੇ ਵਾਲਾ, ਦੱਸੋ ਪਹਿਲਾਂ, ਇਹ ਸਰਪੰਚ ਵਾਸਤੇ ਚੰਗਾ ਕੰਮ?
ਇਹ ਗਲਤ ਗੱਲ ਕਰ ਰਹੇ ਨੇ ਜੀ, ਇਹ ਕੋਈ ਖਾਤਾ ਨਹੀਂ ਲੱਗਿਆ।
ਸਰਪੰਚ ਬਣੇ ਤੇ ਆਵਦੇ ਸਾਹਵਰਿਆਂ ਦੇ ਖਾਤੇ, ਆਵਦੇ ਸਹੁਰੇ ਦੇ ਜਾਂ ਕਿਸੇ ਸੱਸ ਦੇ ਖਾਤੇ 'ਚ ਪੈਸੇ ਪਾਵੇ ਦਾ।
ਇਹ ਬਿਲਕੁਲ ਗਲਤ ਇਲਜ਼ਾਮ ਨੇ ਜੀ, ਝੂਠੇ ਨੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਿਹਰ ਸਿੰਘ, ਸਰਪੰਚ ਸਾਬਕਾ।
ਜੀ, ਤੇ ਜਿਹੜੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦਾ ਵੀ ਅੱਗੇ ਵੀ ਸਰਪੰਚ ਬਣੇ ਨੇ। ਜੀ। ਇਹਦਾ ਦਾਦਾ ਹੀ ਬਣਾ ਰਿਹਾ ਹੈ। ਜੀ। ਕਰਨੈਲ ਹੀ ਬਣਾ ਰਿਹਾ, ਮੈਂ ਵੀ ਬਣਾ ਰਿਹਾ, ਮਿੱਤਰ ਹੀ ਬਣਾ ਰਿਹਾ ਹੈ। ਜੀ। ਉਹਨੂੰ ਹਿਸਾਬ ਕਿਤਾਬ ਲਿਆ ਨਹੀਂ ਗਿਆ ਤੇ ਹੁਣ ਹਿਸਾਬ ਕਿਤਾਬ ਲੈਣ ਵਾਲੇ ਨੇ। ਆਂਹਦੇ ਮਿੱਟੀ ਕੋਈ ਨਹੀਂ ਹਟੀਚੀ, ਮਿੱਟੀ ਟੋਏ 'ਚ ਭਰਦੇ ਰਹੇ।
ਸਰਪੰਚ ਸਾਹਿਬ, ਪਿੰਡ ਦੀ ਜਨਤਾ ਕਹਿ ਰਹੀ ਵੀ ਮਿੱਟੀ ਨਹੀਂ ਸਟੀਚੀ, ਅਸੀਂ ਤਾਂ
ਕਿਹੜੇ ਹੱਥ ਕਰਦੇ ਤਿਆਰ ਨਹੀਂ, ਹਾਂ, ਚੱਕ ਚੱਕ ਕੇ ਕੋਈ ਨਹੀਂ ਭਰੀਚੀ। ਇੱਥੇ ਆਵੇ।
ਦੱਸੋ, ਮਿੱਟੀ ਸਟੀਚੀ ਕੋਈ?
ਅਸੀਂ ਸਹੁੰ ਚੱਕਣ ਨੂੰ ਤਿਆਰ ਹਾਂ। ਇਸ ਗੱਲ ਦੀ ਤੂੰ ਸਹੁੰ ਦੇਣਾ?
ਮੈਂ ਚੱਕ ਦੇਣਾ, ਜੇ ਮਿੱਟੀ ਨਿਕਲੀ ਤਾਂ ਮੈਂ ਚੱਕ ਦੇਣਾ। ਅਸੀਂ ਚੱਕ ਦੇਣਾ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਪਿੰਡ ਦੀ ਪੰਚਾਇਤ ਨੇ ਜਿਹੜਾ ਸਾਬਕਾ ਸਰਪੰਚ ਹੈ, ਉਹਨਾਂ ਨੋਟਿਸ ਭੇਜਿਆ ਹੈ ਵੀ ਇੱਥੇ ਆ ਕੇ ਆਪਦੇ ਗੱਲ ਦਾ ਜਵਾਬ ਦਿਓ। ਨੋਟਿਸ ਵੀ ਭੇਜਿਆ, ਬੰਦਾ ਵੀ ਭੇਜਿਆ, ਇੱਥੇ ਜਿਹੜਾ ਸਾਬਕਾ ਸਰਪੰਚ ਕਿਉਂ ਨਹੀਂ ਪਹੁੰਚਿਆ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਕੋਈ ਨਹੀਂ ਘਰੇ ਹੈਗਾ, ਉਹ ਵਾਂਢਾ ਗਿਆ ਵਾ। ਤੇ ਇਹ ਵੋਟਾਂ ਦਾ ਹੈਗੀ ਲਗਭਗ ਇਹ ਕਰਦੇ ਨੇ, ਅੱਗੇ ਪਾਰਟੀ ਬਾਜੀ ਹੈਗੀ। ਅੱਛਾ। ਅੱਗੇ ਹਾਰਦੇ ਆਏ ਨੇ। ਅੱਛਾ। ਹੁਣ ਐਤਕੀ ਬਣ ਗਏ ਨੇ। ਅੱਛਾ। ਕੀ ਉਹਨਾਂ ਹਿਸਾਬ ਲੈਣਾ ਹੈ ਕਿ? ਅੱਛਾ। ਕਾਨੂੰਨ ਲਿਖਾ ਹੋਇਆ, ਅਸੀਂ ਇਹਦੇ ਦਾਦੇ ਤੋਂ ਲਵਾਂ ਹਿਸਾਬ। ਜੀ। ਸਾਡੇ ਕੋਲ ਰਿਕਾਰਡ ਪਏ ਨੇ।